ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਤੇ ਅਮ ਬਾਈ ਜੀ ਅਮ ਜਗਵੀਰ ਜੀ, ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਇੱਥੇ ਆਉਣ ਤੇ। ਤੇ ਪਹਿਲੀ ਗੱਲ ਇਹ ਹੈ ਬਾਈ ਜੀ, ਹਰ ਚੀਜ਼ ਹੈ ਜਿਹੜੀ, ਇਹ ਨਹੀਂ ਵੀ ਆਪਣੇ ਕੋਲ ਆਰਡਰ ਆਊ ਆਪਾਂ ਫੇਰ ਬਣਾਵਾਂਗੇ। ਕੁਛ ਮੇਰੀਆਂ ਆਪਦੀਆਂ ਵੀ ਫੀਲਿੰਗਾਂ, ਭਾਵਨਾਵਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ। ਮੈਨੂੰ ਵਧੀਆ ਵਧੀਆ ਇਨਸਾਨ ਲੱਗਦੇ ਸੀ। ਬਾਕੀ ਸਾਡੇ ਇੰਡੀਆ ਦੇ ਵਿੱਚ ਜੋ ਕੰਮ ਕੀਤੇ, ਸਾਡੇ ਇੰਡੀਆ ਨੂੰ ਪੈਰਾਂ ਸਿਰ ਕੀਤਾ ਹੈ ਉਹ ਸਮੇਂ ਦੇ ਵਿੱਚ, ਤੇ ਇਹ ਵਿੱਤ ਮੰਤਰੀ ਕਾਫੀ ਵਾਰ ਬਣੇ ਆ ਤੇ ਉਦੋਂ ਕਾਫੀ ਸਾਡਾ ਇੰਡੀਆ ਗਰੋ ਕੀਤਾ ਹੈ। ਤੇ ਕੁਛ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਇਹਨਾਂ ਨੇ ਲਿਆਂਦੀਆਂ, ਅੱਜ ਤੱਕ ਚੱਲਦੀਆਂ। ਤੇ ਚਲੋ ਕੋਈ ਵੀ ਆਰਟਿਸਟ ਹੈ, ਕੋਈ ਵੀ ਕੋਈ ਕਲਾ ਦਾ, ਜਿਹਦੇ ਕੋਲ ਰੱਬ ਦੀ ਪ੍ਰਮਾਤਮਾ ਨੇ ਕਲਾ ਦੀ ਦੇਣ ਦਿੱਤੀ ਹੈ, ਕੋਈ ਗਾਉਂਦਾ ਹੈ, ਕੋਈ ਆਰਟਿਸਟ ਹੈ, ਕੋਈ ਲਿਖਦਾ ਹੈ, ਕੋਈ ਲਿਖਾਰੀ ਹੈ, ਹਰ ਇੱਕ ਨੇ ਸ਼ਰਧਾਂਜਲੀ ਭੇਂਟ ਕਰਨੀ ਆਪਦੇ ਆਪਦੇ ਤਰੀਕੇ ਨਾਲ। ਤੇ ਮੈਂ ਇਹਨਾਂ ਦਾ ਸਟੈਚੂ ਬਣਾ ਕੇ ਇਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਤੇ ਇਹਨਾਂ ਦਾ ਕੋਈ ਆਰਡਰ ਨਹੀਂ ਆਇਆ ਹੈਗਾ, ਮੈਂ ਵੈਸੇ ਆਪਦੀ ਖੁਸ਼ੀ ਨਾਲ ਹੀ ਬਣਾਇਆ ਔਰ ਮੈਂ ਆਪਣੀ ਆਰਟ ਗੈਲਰੀ ਦੇ ਵਿੱਚ ਹੀ ਰੱਖਣਾ।
ਕਿੰਨੇ ਸਮੇਂ ਦੇ ਵਿੱਚ ਇਹ ਤਿਆਰ ਕੀਤਾ ਗਿਆ?
ਬਾਈ ਜੀ ਦੇਖੋ, ਕੋਈ ਵੀ ਸਟੈਚੂ ਆ ਜਿਹੜਾ, ਉਹਦਾ ਆਮ ਪਰ ਸਹੀ ਪ੍ਰੋਸੈਸ ਹੈ ਉਹ ਹੈਗਾ ਇੱਕ ਮਹੀਨੇ ਤੋਂ ਸਵਾ ਮਹੀਨੇ ਦਾ, ਪਰ ਫਿਰ ਵੀ ਅਸੀਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ ਰਾਤਾਂ ਲਾ ਕੇ, ਰਾਤ ਨੂੰ ਅਸੀਂ ਬਹੁਤ ਜ਼ਿਆਦਾ ਅੱਗ ਮਚਾ ਕੇ, ਸਾਰਾ ਜਿੰਨਾ ਸਟਾਫ ਆ ਸਾਰਾ ਦਿਨ ਪਰ ਰਾਤ ਕਰਕੇ ਅਸੀਂ ਨੇਪਰੇ ਚਾੜ੍ਹਿਆ। ਫਿਰ ਵੀ ਅਸੀਂ ਇੱਕ ਦਿਨ ਲੇਟ ਹੋ ਗਏ। ਅਸੀਂ ਅ, ਸੋਚਿਆ ਸੀ ਵੀ ਅਸੀਂ ਅੰਤਮ ਅਰਦਾਸ ਵਾਲੇ ਦਿਨ ਇਹ ਸਟੈਚੂ ਲਾਵਾਂਗੇ ਜਾਂ ਅਸੀਂ ਮੀਡੀਆ 'ਚ ਲੈ ਕੇ ਆਵਾਂਗੇ, ਪਰ ਇੱਕ ਦਿਨ ਲੇਟ ਹੋਣੇ। ਇਹਨਾਂ ਦੀ ਅੰਤਮ ਅਰਦਾਸ ਤਿੰਨ ਤਰੀਕ ਦੀ, ਅੱਜ ਚਾਰ ਤਰੀਕ ਹੈ ਤੇ ਅਸੀਂ ਅੱਜ ਸਾਡੇ ਪਿੰਡ ਦੇ ਪਤਵੰਤੇ ਸੱਜਣਾ ਦੇ ਨਾਲ ਇਹ ਜਿਹੜਾ ਸਟੈਚੂ ਹੈ ਇਹਨੂੰ ਅਸੀਂ ਮੀਡੀਆ ਦੇ ਵਿੱਚ ਲੈ ਕੇ ਆਏ ਹਾਂ।
ਤੁਸੀਂ ਕਿਹਾ ਕਿ ਜਿਹੜਾ ਇਹਨੂੰ ਅਹ, ਇੱਥੇ ਹੀ ਆਪਣੇ ਸ਼ੋਰੂਮ ਦੇ ਵਿੱਚ ਰੱਖੋਗੇ। ਜੇਕਰ ਕੋਈ ਇਹਨਾਂ ਦਾ ਚਾਹਣ ਵਾਲਾ ਅਹ, ਇਹਨਾਂ ਨੂੰ ਖਰੀਦਣਾ ਚਾਹੁੰਦਾ ਹੋਵੇ ਜਾਂ ਆਪਣੇ ਘਰ ਲਗਾਉਣਾ ਚਾਹੁੰਦਾ ਹੋਵੇ, ਕੀ ਅਹ, ਤੁਸੀਂ ਉਹਨਾਂ ਨੂੰ ਦਿਓਗੇ ਜਾਂ ਸਪੈਸ਼ਲੀ ਇਹਦੇ ਵਾਸਤੇ?
ਇਹ ਸਟੈਚੂ ਤਾਂ ਅਸੀਂ ਇੱਥੇ ਹੀ ਰੱਖਾਂਗੇ ਜੀ, ਉਹਨਾਂ ਨੂੰ ਹੋਰ ਬਣਾ ਕੇ ਦੇਵਾਂਗੇ। ਇਹ ਤਾਂ ਮੇਰੀ ਆਪਦੀ ਸੋਚ ਹੈ ਵੀ ਇਹ ਸਟੈਚੂ ਮੈਂ ਹਮੇਸ਼ਾ ਇੱਥੇ ਆਪਣੀ ਆਰਟ ਗੈਲਰੀ ਵਿੱਚ ਹੀ ਰੱਖੂੰਗਾ।
ਪਹੁੰਚੇ ਹੋਏ ਨੇ।
ਹਾਂਜੀ ਹਾਂਜੀ, ਇਹ ਸਰਪੰਚ ਸਾਹਿਬ ਦੀ ਪ੍ਰੇਰਨਾ ਜੀ। ਇਹ ਵੀ ਮੇਰੇ ਕੋਲ ਆਉਂਦੇ ਜਾਂਦੇ ਰਹਿੰਦੇ ਆ ਜੀ ਤਕਰੀਬਨ, ਵੀ ਅਸੀਂ ਰਿਆਂ ਕਰਦੇ ਰਹਿੰਦੇ ਆ। ਪਹਿਲਾਂ ਅਸੀਂ ਖੂਹ ਬਣਾਇਆ ਤੇ ਖੂਹ ਵੀ ਸਾਡਾ ਥੋੜ੍ਹਾ ਹੀ ਰਹਿੰਦਾ ਕੰਮ। ਫਿਰ ਕਹਿੰਦੇ ਵੀ ਸਰਪੰਚ ਸਾਹਿਬ ਕਹਿੰਦੇ ਵੀ ਆਪਾਂ ਇੱਦਾਂ ਡਾਕਟਰ ਸਾਹਿਬ ਦਾ ਵੀ ਸਟੈਚੂ ਆਪਾਂ ਨੂੰ ਬਣਾਉਣਾ ਚਾਹੀਦਾ। ਤੇ ਫਿਰ ਅਸੀਂ ਮਤਲਬ ਸੀ ਤਾਂ ਮੇਰੇ ਵਾਸਤੇ ਬਹੁਤ ਵੱਡਾ ਚੈਲੰਜ ਇਹ ਇੱਕ ਸਟੈਚੂ ਬਣਾਉਣਾ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਬਹੁਤ ਔਖਾ ਕੰਮ ਹੈ ਤੇ ਇੱਕ ਕਲਾ ਸਿਰਜਣੀ, ਤੇ ਕਿਉਂਕਿ ਇਹ ਪੂਰੇ ਵਰਲਡ ਪੱਧਰ ਤੇ ਜਾਣਾ ਹੁੰਦਾ, ਪੂਰੇ ਇੰਡੀਆ ਪੱਧਰ ਤੇ ਤਾਂ ਜਾਣਾ ਹੀ ਜਾਣਾ ਹੈ। ਤੇ ਡਾਕਟਰ ਸਾਹਿਬ ਨੂੰ ਪੂਰੇ ਵਰਲਡ ਦੇ ਜਿਹੜੇ ਮੰਤਰੀ ਸੀਗੇ ਜਾਂ ਵਰਲਡ ਦੇ ਪ੍ਰੈਜ਼ੀਡੈਂਟ ਸੀਗੇ, ਬਰਾਕ ਓਬਾਮਾ ਵਰਗੇ, ਜਾਰਜ ਬੁਸ਼ ਵਰਗੇ, ਸਾਰੇ ਇਹਨਾਂ ਨਾਲ ਮਤਲਬ ਉਹਨਾਂ ਦਾ ਨੇੜਤਾ ਸੀਗੀ, ਇਹਨਾਂ ਨੂੰ ਇਹਨਾਂ ਦੀ ਸੋਚ ਤੇ ਸਲਾਮਾਂ ਕਰਦੇ ਸੀਗੇ।
ਤੇ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਸਟੈਚੂ ਤਿਆਰ ਕੀਤਾ ਤੇ ਅਸੀਂ ਸੋਚਿਆ ਵੀ ਇਹਦੇ ਵਿੱਚ ਕੋਈ ਘਾਟ ਨਾ ਰਵੇ। ਚਲੋ ਫਿਰ ਵੀ ਅਸੀਂ ਰੱਬ ਤਾਂ ਹੈ ਨਹੀਂ, ਮੈਂ ਫਿਰ ਵੀ ਇਹਦੇ ਵਿੱਚ ਕੁਛ ਘਾਟਾਂ ਹੈਗੀਆਂ, ਉਹ ਮੈਨੂੰ ਹੀ ਪਤਾ ਹੈ। ਤੇ ਅੱਗੇ ਵਾਲੇ ਗਾਂਹ ਤੋਂ ਸਟੈਚੂ ਬਣਾਵਾਂਗੇ ਤਾਂ ਇਦੋਂ ਵੀ ਵਧੀਆ ਬਣਾਵਾਂਗੇ।
ਇਹਨਾਂ ਨੂੰ ਚਾਹਣ ਵਾਲੇ ਅਕਸਰ ਅਹ, ਦੇਖੋ ਜੇ ਤੁਸੀਂ ਕੋਈ ਚੀਜ਼ ਬਣਾਉਂਦੇ ਹੋ ਤਾਂ ਚਾਹਣ ਵਾਲੇ ਅਹ, ਉਸ ਬੁੱਤ ਨੂੰ ਦੇਖਣ ਦੇ ਲਈ ਪਹੁੰਚਦੇ ਆ, ਕਿ ਜਿਹੜੇ ਅਹ, ਇਹਨੂੰ ਚਾਹਣ ਵਾਲੇ ਨੇ ਉਹ ਇੱਥੇ ਆ ਕੇ ਦੇਖ ਸਕਦੇ ਨੇ?
ਹਾਂਜੀ ਹਾਂਜੀ, ਐਨੀ ਟਾਈਮ ਚੌਵੀ ਘੰਟੇ ਕਦੋਂ ਵੀ ਆਪਣੀ ਆਰਟ ਗੈਲਰੀ ਹਮੇਸ਼ਾ ਖੁੱਲ੍ਹੀ ਹੁੰਦੀ ਹੈ ਜੀ ਦਰਸ਼ਕਾਂ ਵਾਸਤੇ, ਔਰ ਕੋਈ ਟਿਕਟ ਨਹੀਂ ਇੱਥੇ, ਔਰ ਭਵਿੱਖ ਵਿੱਚ ਵੀ ਕੋਈ ਟਿਕਟ ਨਹੀਂ ਲਾਉਣੀ ਅਸੀਂ, ਹਮੇਸ਼ਾ ਫ੍ਰੀ ਆਫ ਕਾਸਟ ਸਾਰੇ ਚੀਜ਼ਾਂ ਅਸੀਂ ਦੇਖ ਸਕਦੇ ਹਾਂ। ਪਹਿਲਾਂ ਤਾਂ ਬਾਈ ਜੀ ਮੈਂ ਆਪਣੇ ਆਰਟ ਪੁਆਇੰਟ ਵੱਲੋਂ ਤੇ ਆਪਣੇ ਵੱਲੋਂ ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਡਾਕਟਰ ਨਿਰਮਲ ਸਿੰਘ ਜੀ ਪਹੁੰਚੇ ਹੋਏ ਹੈ, ਔਰ ਪ੍ਰਧਾਨ ਵਿਪਨ ਨਰੂਲਾ ਜੀ ਵੀ ਪਹੁੰਚੇ ਹੋਏ ਹੈ, ਔਰ ਰੇਸ਼ਮ ਸਿੰਘ, ਗੁਰਤੇਜ ਸਿੰਘ, ਤੇ ਇਸ ਤੋਂ ਇੱਕ ਹੋਰ ਮੈਂ ਕਹੂੰਗਾ ਵੀ ਸਾਡੇ ਲੇਖਕ ਭਾਈਚਾਰੇ ਦੇ ਵਿੱਚੋਂ ਮੋਹੀ ਅਮਰਜੀਤ ਜਿਹੜੇ ਉੱਘੇ ਨਾਟਕਕਾਰ ਆ ਉਹ ਵੀ ਪਹੁੰਚੇ ਹੋਏ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਜੀ, ਔਰ ਤੁਹਾਡੇ ਚੈਨਲ ਦੇ ਜ਼ਰੀਏ ਸਾਰਿਆਂ ਨੂੰ ਕਹੂੰਗਾ ਵੀ ਥੋੜ੍ਹੇ ਦੋ ਦੋ ਚਾਰ ਚਾਰ ਸ਼ਬਦ ਬੋਲ ਕੇ ਸੰਗਤ ਦਾ ਧੰਨਵਾਦ ਕਰਨ।
ਸਾਰੇ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਪਹੁੰਚਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਕੁਝ ਦਿਨ ਪਹਿਲਾਂ ਅਸੀਂ ਜਿੱਦੇ ਡਾਕਟਰ ਮਨਮੋਹਨ ਸਿੰਘ ਦਾ ਸ਼ਾਇਦ ਸੁਰਗਵਾਸ ਹੋਏ ਆ ਛੱਬੀ ਤਰੀਕ, ਉਹਦੇ ਹੀ ਇੱਥੇ ਅਚਾਨਕ ਹੀ ਇੱਥੇ ਆ ਜਾਂਦੇ ਆ ਜਦੋਂ ਫ੍ਰੀ ਹੁੰਦੇ ਆ ਬਾਈ ਕੋਲੇ।
ਹਾਂ, ਛੱਬੀ ਤਰੀਕ।
ਇਹਦੀ ਉਹ ਬਾਈ ਨਾਲ ਰਾਏ ਕਰੀ ਵੀ ਆਪਾਂ ਵੀ ਆਪਾਂ ਨੂੰ ਡਾਕਟਰ ਮਨਮੋਹਨ ਸਿੰਘ ਜੀ ਦਾ ਸਟੈਚੂ ਤਿਆਰ ਕਰਨਾ ਚਾਹੀਦਾ। ਤੇ ਉਹ ਬਾਈ ਨੇ ਜਾਣੀ ਦੀ ਗੱਲ ਸੁਣ ਕੇ ਤੇ ਉਹ 'ਤੇ ਅਮਲ ਕਰਿਆ। ਤੇ ਬਹੁਤ ਵਧੀਆ ਗੱਲ ਆ ਵੀ ਆਪਣਾ ਸਿੱਖ ਚਿਹਰਾ ਜਿਹੜਾ ਦੁਨੀਆ ਦੇ ਵਿੱਚ ਬਹੁਤ ਵਧੀਆ, ਡਾਕਟਰ ਸਾਹਿਬ ਨੇ ਪ੍ਰਧਾਨ ਮੰਤਰੀ ਜਦੋਂ ਬਣੇ ਆ ਬਹੁਤ ਵਧੀਆ ਕੰਮ ਕਰੇ ਆ ਪੰਜਾਬੀਆਂ ਵਾਸਤੇ, ਜਿੰਨੇ ਵੀ ਕੰਮ ਕਰੇ ਆ ਵਧੀਆ। ਨਰੇਗਾ ਨਰੇਗਾ ਵਾਲੀਆਂ ਸਕੀਮਾਂ ਜਿਹੜੀਆਂ ਨਰੇਗਾ ਉਹ ਵੀ ਇਹਨਾਂ ਹੀ ਨੇ ਲੈ ਕੇ ਆਏ ਆ। ਤੇ ਬਾਈ ਇਕਬਾਲ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਵਰਲਡ ਦੇ ਉੱਤੇ ਸਾਡੇ ਮਾਣੂੰਕੇ ਗਿੱਲ ਨਗਰ ਦਾ ਨਾਂ ਉੱਚਾ ਕਰਿਆ। ਸਾਥੋਂ ਸੋਲਾਂ ਦੋ ਕਲਾਸਾਂ ਅੱਗੇ ਹੁੰਦੇ ਸੀ ਬਾਈ, ਤੇ ਨਿੱਕੇ ਹੁੰਦੇ ਹੀ ਜਾਣੀ ਦੀ ਇਹ ਜਿ- ਜਿਹੜੀ ਫੋਟੋ ਵਾਹੁੰਦੇ ਹੁੰਦੇ ਸੀ ਜਾਨਵਰਾਂ ਦੀਆਂ ਜਾਂ ਬੰਦੇ ਦੀਆਂ, ਤੇ ਕੁਦਰਤ ਦੀ ਇਹ ਕਲਾ ਸੀ ਇਹਨਾਂ ਦੇ ਹੱਥ ਦੇ ਵਿੱਚ, ਬਿਲਕੁਲ ਉਦੋਂ ਹੀ ਉੱਦਾਂ ਹੀ ਬਣਾ ਦਿੰਦੇ ਹੁੰਦੇ ਸੀ ਜਿੱਦਾਂ ਦੀ ਉਹ ਚੀਜ਼ ਹੁੰਦੀ ਸੀਗੀ। ਤੇ ਬਹੁਤ ਧੰਨਵਾਦ ਕਰਦੇ ਹਾਂ ਬਾਈ ਨੇ ਡਾਕਟਰ ਮਨਮੋਹਨ ਸਿੰਘ ਜੀ ਦਾ ਬੁੱਤ ਬਣਾਇਆ। ਸਾਨੂੰ ਖੁਸ਼ੀ ਹੈ ਇਸ ਗੱਲ ਤੇ ਵੀ ਸਾਡੇ ਪਿੰਡ ਦਾ ਨੌਜਵਾਨ ਹੈ, ਸਾਡੇ ਪਿੰਡ ਦਾ ਨਾਂ ਉੱਚਾ ਕਰਦਾ।
ਜਿਵੇਂ ਸਰਪੰਚ ਸਾਹਿਬ ਨੇ ਵੀ ਦੱਸਿਆ ਵੀ ਇਹਨਾਂ ਦਾ ਆਪਸ ਵਿੱਚ ਮੇਲ ਜੋਲ ਆ ਜਿਹੜਾ ਬਣਿਆ ਰਹਿੰਦਾ, ਤਕਰੀਬਨ ਥੋੜ੍ਹੇ ਦਿਨਾਂ ਬਾਅਦ ਇੱਥੇ ਉਹਨਾਂ ਦੇ ਆਰਟ ਪੁਆਇੰਟ ਤੇ ਮਤਲਬ ਚੱਕਰ ਲੱਗਦਾ ਰਹਿੰਦਾ।
ਸੋ ਧੰਨਵਾਦ ਹੈ ਬਾਈ ਇਕਬਾਲ ਜੀ ਦਾ। ਤੁਸੀਂ ਆਪ ਹੂਬਹੂ ਦੇਖ ਸਕਦੇ ਆ ਵੀ ਸਿਰਫ ਇੱਕ ਜਾਨ ਪਾਉਣੀ ਬਾਕੀ ਜਿਹੜੀ ਇਹਦੇ ਵਿੱਚ। ਜਿਹੜਾ ਸਟੈਚੂ ਇਹਨਾਂ ਨੇ ਤਿਆਰ ਕੀਤਾ, ਬੜਾ ਸ਼ਾਨਦਾਰ ਸਟੈਚੂ ਬਣਾਇਆ। ਤੇ ਡਾਕਟਰ ਸਾਹਿਬ ਵਾਸਤੇ ਆਪਾਂ ਜਿੰਨੇ ਸ਼ਬਦ ਕਹਿ ਦਈਏ ਬਿਲਕੁਲ ਥੋੜੇ ਆ, ਕਿਉਂਕਿ ਸਰਦਾਰੀ ਨੂੰ ਜਿਹੜਾ ਇਹਨਾਂ ਨੇ ਪੂਰਾ ਬਰਕਰਾਰ ਰੱਖਿਆ ਹੈ। ਬੇਦਾਗ ਇਨਸਾਨ ਜਿਨ੍ਹਾਂ ਤੇ ਅੱਜ ਤੱਕ ਕਿਸੇ ਕਿਸਮ ਦਾ ਕੋਈ ਫਰਾਡ ਦਾ ਜਾਂ ਕੋਈ ਧੋਖਾਧੜੀ ਦਾ ਬਿਲਕੁਲ ਇਲਜ਼ਾਮ ਨਹੀਂ ਹੈਗਾ, ਤੇ ਗਰੀਬਾਂ ਦੇ ਮਸੀਹਾ ਕਹਿ ਸਕਦੇ ਆ, ਜਿਨ੍ਹਾਂ ਨੇ ਮਨਰੇਗਾ ਸ਼ੁਰੂ ਕੀਤੀ ਸਕੀਮ ਤੇ ਜਿਹਦਾ ਲਾਭ ਅੱਜ ਤੱਕ ਸਕੀਮ ਅੱਜ ਚੱਲ ਰਹੀ ਹੈ ਤੇ ਲੋਕ ਉਹਦਾ ਗਰੀਬ ਪਰਿਵਾਰ ਜਿਹੜੇ ਲਾਭ ਲੈ ਰਹੇ ਆ। ਤੇ ਬਾਈ ਇਕਬਾਲ ਜੀ ਇਦਾਂ ਹੀ ਚਾਹੁੰਦੇ ਆ ਵੀ ਨਗਰ ਦਾ ਇਦਾਂ ਨਾਂ ਚਮਕਾਓ, ਨਗਰ ਦਾ ਕੀ ਇਸ ਸਟੇਟ ਪੰਜਾਬ ਦਾ ਜਿਹੜਾ ਇਹਨਾਂ ਨੇ ਦੂਰ ਦੂਰ ਤੱਕ, ਬੰਬੇ, ਕਲਕੱਤਾ, ਬੜੀ ਦੂਰ ਤੱਕ ਹੋਰ ਵੀ ਇਹਨਾਂ ਨੇ ਇਸ ਨਗਰ ਦਾ ਨਾਮ ਰੋਸ਼ਨ ਕੀਤਾ ਹੈ। ਤੇ ਇਦਾਂ ਹੀ ਇਹਨਾਂ ਦਾ ਨਾਮ ਬਣਿਆ ਰਵੇ ਤੇ ਪਿੰਡ ਦਾ ਨਾਮ ਰੋਸ਼ਨ ਕਰਦੇ ਰਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡੇ ਵੀਰ, ਮੇਰੇ ਵੱਡੇ ਭਰਾ ਹੀ ਆ ਬਾਈ ਇਕਬਾਲ ਸਿੰਘ, ਉਹਨਾਂ ਨੇ ਸਾਰਾ ਕੁਝ ਦੱਸਤਾ, ਸਰਪੰਚ ਸਾਹਿਬ ਨੇ ਦੱਸਤਾ, ਪਰ ਦੋ ਗੱਲਾਂ ਡਾਕਟਰ ਮਨਮੋਹਨ ਸਿੰਘ ਵਾਸਤੇ ਜਿਹੜੀਆਂ ਹਲੇ ਤੇ ਕਿਸੇ ਨੂੰ ਨਹੀਂ ਵੀ ਪਤਾ ਹੋਣੀਆਂ, ਨਾ ਕਿਸੇ ਨੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਕੀਤੀਆਂ ਹੋਣੀਆਂ। ਪਹਿਲੀ ਤਾਂ ਸਾਡੇ ਪੰਜਾਂ ਤਖਤਾਂ ਨੂੰ ਦੇਣ ਹੈ ਇਹਨਾਂ ਦੀ, ਜਿਹੜਾ ਪੰਜਾਂ ਤਖਤਾਂ ਦੇ ਉੱਪਰ ਦੋ ਹਜ਼ਾਰ ਅੱਠ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਗੁਰਕਾ ਗੱਦੀ ਦਿਵਸ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਖੰਡ ਗਮਨ ਸੀ, ਉਦੋਂ ਇਹ ਆਪ ਜਾਂਦੇ ਰਹੇ। ਉਸ ਟਾਈਮ ਪ੍ਰਧਾਨ ਮੰਤਰੀ ਸੀ। ਇਹਨਾਂ ਨੇ ਕੋਈ ਸੰਗਤ ਨੂੰ ਡਿਸਟਰਬ ਨਹੀਂ ਕੀਤਾਗਾ, ਮੱਥਾ ਟੇਕ ਕੇ ਆਉਂਦੇ ਸੀ, ਸੰਗਤ ਨਾਲ ਮਿਲਦੇ ਸੀ। ਦੂਜੇ ਨੰਬਰ ਤੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਬਾਈ ਜੀ ਇਕਬਾਲ ਜੀ ਵੀ ਬਹੁਤ ਉਹਨਾਂ ਦਾ ਕੀਰਤਨ ਸੁਣਦੇ ਆ। ਤੁਸੀਂ ਅਕਸਰ ਆ ਕੇ ਵੇਖੋ ਵੀ ਸਾਡੇ ਭਾਈ ਨਿਰਮਲ ਸਿੰਘ ਜੀ ਖਾਲਸਾ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ, ਤੇ ਉਹਨਾਂ ਦਾ ਉਹਨਾਂ ਨੂੰ ਇਹਨਾਂ ਨੇ ਜਿਹੜਾ ਹੈ ਇੱਕ ਅਵਾਰਡ ਦੇ ਕੇ ਨਵਾਜਿਆ ਸੀ, ਪਦਮ ਸ਼੍ਰੀ ਅਵਾਰਡ ਦੇ ਕੇ ਨਵਾਜਿਆ ਸੀ। ਉਹਦਾ ਕਾਰਨ ਵੀ ਇਹ ਸੀ ਕਿ ਤੁਸੀਂ ਇਹ ਦੇਖੋ ਵੀ ਡਾਕਟਰ ਮਨਮੋਹਨ ਸਿੰਘ ਦੀ ਜਦੋਂ ਅੰਤਮ ਅਰਦਾਸ ਹੋਈ ਹੈ ਨਾ, ਉਸ ਸਮੇਂ ਇਹਨਾਂ ਦੀ ਧਰਮ ਪਤਨੀ ਨੇ ਸ਼ਬਦ ਪੜ੍ਹਿਆ, ਕੀਰਤਨ ਕੀਤਾ, ਪਰ ਉਹਨਾਂ ਨੇ ਕਿਹਾ ਵੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਸ੍ਰੀ ਭਾਈ ਨਿਰਮਲ ਸਿੰਘ ਖਾਲਸਾ ਜੀ ਨੂੰ ਤੁਸੀਂ ਅਵਾਰਡ ਦਿਓ, ਵੱਡੇ ਵੱਡੇ ਤੁਸੀਂ ਪ੍ਰਧਾਨ ਮੰਤਰੀ ਹੋ। ਪਰ ਜਦੋਂ ਅਸੀਂ ਡਾਕਟਰ ਸਾਹਿਬ ਦੀ ਗੱਲ ਕਰੀਏ ਜਾਂ ਕੋਈ ਹੋਰ ਕਿਸੇ ਚੰਗੇ ਲੀਡਰ ਦੀ ਗੱਲ ਕਰੀਏ ਤਾਂ ਸਾਨੂੰ ਜਾਂ ਤਾਂ ਕਹਿਣਗੇ ਵੀ ਇਹ ਕਾਂਗਰਸੀ ਹੈ, ਪਰ ਅਸੀਂ ਕਿਸੇ ਪਾਰਟੀ ਨਾਲ ਨਹੀਂ। ਇਹ ਡਾਕਟਰ ਸਾਹਿਬ ਦਾ ਬਹੁਤ ਬਹੁਤ ਇਹਨਾਂ ਨੇ ਸਿੱਖ ਕੌਮ ਨੂੰ ਦੇਣ ਦਿੱਤੀ ਹੈ, ਜਿਹੜੀ ਪੰਜ ਤਖਤਾਂ ਦੀ ਪੂਰੀ ਸੇਵਾ ਕਰਾਈ ਹੈ। ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਚਾਰ ਦੀਵਾਰੀ ਦੇ ਆਲੇ ਦੁਆਲੇ ਆਪਾਂ ਨੂੰ ਦ੍ਰਿਸ਼ ਦਿੰਦਾ ਦਿਸਦਾ, ਉਹ ਸਾਰਾ ਡਾਕਟਰ ਮਨਮੋਹਨ ਸਿੰਘ ਦਾ ਦੇਣ ਹੈ। ਕਿਉਂਕਿ ਸਮਾਂ ਥੋੜਾ, ਬਹੁਤ ਕੁਝ ਗੱਲਾਂ ਕਰਨ ਵਾਲੀਆਂ, ਮੈਂ ਇੰਨਾ ਕੁਝ ਕਹਿੰਦਾ ਹੋਇਆ ਸ਼ਰਧਾਂਜਲੀ ਭੇਟ ਕਰਦਾ ਡਾਕਟਰ ਮਨਮੋਹਨ ਸਿੰਘ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸਲ ਗੱਲ ਇਹ ਹੈ ਕਿ ਆਰਟਿਸਟ ਇਕਬਾਲ ਸਿੰਘ ਗਿੱਲ ਦੀ ਜਦੋਂ ਆਰਟ ਗੈਲਰੀ ਚ ਆਉਂਦੇ ਆ ਤੇ ਕਦੇ-ਕਦੇ ਤਾਂ ਇੰਝ ਮਹਿਸੂਸ ਹੁੰਦਾ ਕਿ ਜਿਵੇਂ ਇੱਥੇ ਜਿੰਨੇ ਵੀ ਸਟੈਚੂ ਲੱਗੇ ਆ, ਸਾਡੇ ਨਾਲ ਕੁਝ ਦੇਰ ਤੋਂ ਬਾਅਦ ਗੱਲਾਂ ਕਰਨ ਲੱਗ ਪੈਣਗੇ। ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹਨਾਂ ਨੇ ਸਾਡੇ ਭਾਰਤ ਦੇ ਜਿਹੜੇ ex prime minister of India doctor Manmohan Singh ji ਦਾ ਜਿਹੜਾ ਸਟੈਚੂ ਲਗਭਗ ਇੱਕ ਹਫ਼ਤੇ ਦੇ ਅੰਦਰ ਹੀ ਤਿਆਰ ਕਰਤਾ, ਕਿਉਂਕਿ ਇਹਨਾਂ ਦੀ ਇਹ ਰੀਝ ਸੀ ਕਿ ਅਸੀਂ ਉਹਨਾਂ ਦੇ ਜਦੋਂ ਅੰਤਮ ਅਰਦਾਸ ਹੋਣੀ ਆ, ਉਦੋਂ ਤੱਕ ਅਸੀਂ ਇਸ ਸਟੈਚੂ ਨੂੰ ਤਿਆਰ ਕਰਕੇ ਲਾਂਚ ਕਰ ਦਈਏ। ਅਸਲ ਗੱਲ ਇਹ ਆ ਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਕੰਮ ਕੀਤੇ ਆ, ਉਹ ਸ਼ਲਾਘਾਯੋਗ ਆ। ਪੂਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਇਸੇ ਕਰਕੇ ਵੀ ਜਾਣਿਆ ਜਾਂਦਾ ਕਿ ਚੋਟੀ ਦੇ ਅਰਥ ਸ਼ਾਸਤਰੀ ਆ। ਇਹਨਾਂ ਦੇ ਆਉਣ ਤੋਂ ਪਹਿਲਾਂ ਜਿੰਨੇ ਵੀ ਭਾਰਤ ਦੇ ਵਿੱਚ ਸਰਕਾਰਾਂ ਆਈਆਂ, ਕਿਸੇ ਵੀ ਪ੍ਰਾਈਮ ਮਿਨਿਸਟਰ ਨੇ ਕਿਸੇ ਵੀ ਅਫਸਰ ਦਾ ਜਾਂ ਕਿਸੇ ਵੀ ਰਾਜਨੀਤਿਕ ਲੀਡਰ ਦਾ ਕੋਈ ਵੀ ਜਿਹੜਾ ਉਹਨਾਂ ਦੀ ਕੋਈ ਨਿੱਜੀ ਜਾਇਦਾਦ ਹੁੰਦੀ ਸੀ ਜਾਂ ਕਿਸੇ ਦੀ ਵੀ ਕੋਈ ਜਾਣਕਾਰੀ ਲੈਣੀ ਹੁੰਦੀ ਸੀ, ਉਹ ਅਸੀਂ ਨਹੀਂ ਲੈ ਸਕਦੇ ਸੀ। ਇਹਨਾਂ ਨੇ ਸਪੈਸ਼ਲ ਤੌਰ ਦੇ ਉੱਪਰ ਪਾਰਲੀਮੈਂਟ ਦੇ ਵਿੱਚ ਇਹ ਮਤਾ ਲੈ ਕੇ ਆਂਦਾ ਸੀ, ਜਿਹਨੂੰ ਅਸੀਂ ਸੂਚਨਾ ਦਾ ਅਧਿਕਾਰ ਕਹਿੰਦੇ ਆ, ਆਰ ਟੀ ਆਈ। ਉਹ ਵੀ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ ਆਏ ਆ। ਤੇ ਹੁਣ ਅਸੀਂ ਕਿਸੇ ਦਾ ਵੀ, ਇਹਨਾਂ ਦੀਆਂ ਜਿਹੜੀਆਂ ਨੀਤੀਆਂ ਉਹ ਅੱਜ ਵੀ ਚੱਲ ਰਹੀਆਂ, ਅਸੀਂ ਕਿਸੇ ਤੇ ਵੀ, ਕਿਸੇ ਅਫਸਰ ਤੇ, ਕਿਸੇ ਰਾਜਨੀਤਿਕ ਲੀਡਰ ਤੇ, ਭਾਵੇਂ ਉਹ ਭਾਰਤ ਦਾ ਮਿਨਿਸਟਰ ਹੋਵੇ ਜਾਂ ਕਿਸੇ ਰਾਜ ਸਰਕਾਰਾਂ ਦਾ ਮਿਨਿਸਟਰ ਹੋਵੇ, ਉਹਦੀ ਅਸੀਂ ਆਰ ਟੀ ਆਈ ਮੰਗ ਸਕਦੇ ਹਾਂ, ਤਾਂ ਪਤਾ ਕਰ ਸਕਦੇ ਹਾਂ ਕਿ ਇਹਦੇ ਕੋਲੇ ਜਿਹੜੀ ਇਹ ਜਾਇਦਾਦ ਆਈ ਆ ਜਾਂ ਇਹ ਕੀ ਕਰ ਰਿਹਾ ਤੇ ਇਹਦੀ ਨਿੱਜੀ ਜ਼ਿੰਦਗੀ ਕੀ ਆ, ਕਿਵੇਂ ਇਹਨਾਂ ਕੋਲੇ ਸੰਪਤੀ ਆਈ, ਘੱਟ ਆਈ, ਵੱਧ ਆਈ, ਉਹ ਆਰ ਟੀ ਆਈ ਦੇ ਅਧਿਕਾਰ ਦੇ ਅਨੁਸਾਰ ਅਸੀਂ ਸੂਚਨਾ ਲੈ ਸਕਦੇ ਹਾਂ। ਅਸਲ ਵਿੱਚ ਡਾਕਟਰ ਮੋਹਨ ਸਿੰਘ ਭਾਰਤ ਦੇ ਸਪੂਤ ਆ। ਇੰਨੇ ਇਮਾਨਦਾਰ ਦੀ ਜਿਹੜੀ ਤਸਵੀਰ ਆ, ਇੰਨੀ ਇਮਾਨਦਾਰੀ ਦੁਨੀਆ ਵਿੱਚੋਂ ਵੀ ਲੱਭਣੀ ਔਖੀ ਆ ਜਿਹੜੀ ਡਾਕਟਰ ਮਨਮੋਹਨ ਸਿੰਘ ਵਿੱਚ ਸੀ। ਸ਼ਬਦ ਨਹੀਂ ਗੇ ਕਿ ਇਹਨਾਂ ਲਈ ਅਸੀਂ ਕੁਝ ਕਹਿ ਸਕੀਏ, ਬਸ ਆਰਟਿਸਟ ਇਕਬਾਲ ਸਿੰਘ ਗਿੱਲ ਨੂੰ ਵਧਾਈ ਦੇ ਸਕਦੇ ਹਾਂ ਕਿ ਉਹਨਾਂ ਨੇ ਇਹਨਾਂ ਦਾ ਸਟੈਚੂ ਤਿਆਰ ਕਰਕੇ ਲੋਕਾਂ ਦੇ ਲਈ ਲਾਂਚ ਕੀਤਾ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਜੀ, ਆਪ ਜੀ ਨੂੰ ਪਤਾ ਹੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਡਾਕਟਰ ਮਨਮੋਹਨ ਸਿੰਘ ਜੀ, ਸਾਬਕਾ ਪ੍ਰਧਾਨ ਮੰਤਰੀ, ਅਸੀਂ ਪਿਛਲੇ ਦਿਨੀ ਜਿਹੜੋ ਅਕਾਲ ਚਲਾਣਾ ਕਰ ਗਏ ਸਨ, ਸਾਰੇ ਨੂੰ ਪਤਾ। ਤੇ ਚਲੋ ਉਹ ਚੀਜ਼ ਦਾ ਪੰਜਾਬੀਅਤ ਨੂੰ ਨਹੀਂ, ਕਿਉਂਕਿ ਉਹ ਸਿੱਖਾਂ ਦੇ ਹੋਣ ਦੇ ਨਾਂ ਤੇ ਇੱਕ ਪੰਜਾਬ ਨਾਲ ਗਹਿਰਾ ਪਿਆਰ ਰੱਖਦੇ ਸੀ ਤੇ ਹੈ ਤਾਂ ਵਰਲਡ ਪੱਧਰ ਤੇ ਬਾਹਰਲੀਆਂ ਕੰਟਰੀਆਂ 'ਚ ਵੀ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਪਰ ਅੱਜ ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਦੇ ਬਹੁਤ ਸਤਿਕਾਰਯੋਗ ਮੇਰਾ ਵੱਡਾ ਵੀਰ ਬਾਈ ਇਕਬਾਲ ਸਿੰਘ ਜੀ, ਇਹਨਾਂ ਨੇ ਉਹਨਾਂ ਦਾ ਸਟੈਚੂ ਤਿਆਰ ਕੀਤਾ।
ਤੇ ਬੜੀ ਫਖਰ ਵਾਲੀ ਤੇ ਬੜੇ ਮਹਿਸੂਸ ਵਾਲੀ, ਸਾਨੂੰ ਮਾਣ ਮਹਿਸੂਸ ਹੋਇਆ ਕਿ ਸਭ ਤੋਂ ਪਹਿਲਾਂ ਇਹਨਾਂ ਨੇ ਸਟੈਚੂ ਤਿਆਰ ਕਰਨਾ, ਉਹ ਇੱਕ ਜਾਨ ਪਾਉਣੀ ਬਾਕੀ ਹੈ। ਤੇ ਸਟੈਚੂ ਦੇ ਨਾਲ ਸਾਨੂੰ ਉਹਨਾਂ ਦੇ ਕੀਤੇ ਕੰਮ, ਉਹਨਾਂ ਦੇ ਵਿੱਚ ਜਿਹੜੇ ਪ੍ਰਮਾਤਮਾ ਵੱਲੋਂ ਗੁਣ ਸੀ, ਉਹ ਸਟੈਚੂ ਨੂੰ ਦੇਖ ਕੇ ਸਾਡੇ ਯਾਦ ਆਉਂਦੇ ਆ। ਤੇ ਅਸੀਂ ਇਸ ਚੀਜ਼ ਦਾ ਇਕਬਾਲ ਜੀ ਦਾ ਪਿੰਡ ਵੱਲੋਂ, ਗ੍ਰਾਮ ਪੰਚਾਇਤ ਮਾਣੂਕਿਆਂ ਵੱਲੋਂ ਵੀ ਤੇ ਸਮੂਹ ਪੰਜਾਬੀਅਤ ਨੌ ਨੌਜਵਾਨ ਸਭਾ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਤੇ ਬਹੁਤ ਬਹੁਤ ਧੰਨਵਾਦ। Thank you, ਮਿਹਰਬਾਨੀ।